ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਸ਼ਹੀਦ ਸਿੰਘ ਹਮੇਸ਼ਾ ਹੀ ਉਸ ਥਾਂ ਤੇ, ਉਸ ਅਸਥਾਨ ਤੇ ਵਿਚਰਦੇ ਨੇ ਖਾਲਸਾ ਜੀ, ਜਿੱਥੇ ਨਾਮ ਸਿਮਰਨ ਗੁਰਬਾਣੀ ਦਾ ਅਭਿਆਸ ਕੀਤਾ ਜਾਂਦਾ ਹੋਵੇ, ਜਿੱਥੇ ਗੁਰਬਾਣੀ ਦੇ ਪਹਿਰੇ ਚੱਲਦੇ ਰਹਿੰਦੇ ਨੇ, ਉੱਥੇ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੇ ਪਹਿਰੇ ਵੀ ਲੱਗਦੇ ਨੇ। ਤੇ ਫਿਰ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਿੱਥੇ ਹਾਜ਼ਰ ਨਾਜ਼ਰ ਹੁੰਦੇ ਨੇ, ਉੱਥੇ ਖਾਲਸਾ ਜੀ ਸ਼ਹੀਦ ਸਿੰਘ ਹੁੰਦੇ ਹੀ ਹੁੰਦੇ ਨੇ। ਤੇ ਖਾਲਸਾ ਜੀ ਸ਼ਹੀਦ ਸਿੰਘ ਏਦਾਂ ਦੀ ਸ਼ਕਤੀ ਏ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ, ਜਿਹੜੀ ਸਾਰੇ ਹੀ ਸੰਸਾਰ ਕੁੱਲ ਬ੍ਰਹਿਮੰਡ ਨੂੰ ਚਲਾ ਰਹੀ ਹੈ। ਸਾਰੇ ਸੰਸਾਰ ਕੁੱਲ ਬ੍ਰਹਿਮੰਡ ਦੀਆਂ ਜਿੰਨੀਆਂ ਵੀ ਸ਼ਕਤੀਆਂ ਨੇ ਖਾਲਸਾ ਜੀ, ਮਾੜੀ ਤੋਂ ਮਾੜੀ ਤੇ ਚੰਗੀ ਤੋਂ ਚੰਗੀ ਸ਼ਕਤੀ, ਭਾਵੇਂ ਦੇਵੀ ਦੇਵਤੇ ਤੇ ਭਾਵੇਂ ਖਾਲਸਾ ਜੀ ਰਾਖਸ਼ ਹੋਣ, ਉਹ ਸਾਰੇ ਹੀ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੇ ਅਧੀਨ ਨੇ। ਖਾਲਸਾ ਜੀ ਇਹ ਕੋਈ ਆਮ ਸ਼ਕਤੀ ਨਹੀਂ, ਇਹ ਕੋਈ ਐਸੀ ਅਗਮ ਸ਼ਕਤੀ ਏ ਜਿਹੜੀ ਸਾਰੇ ਅਗੰਮੀ ਸ਼ਕਤੀ ਏ, ਜਿਹੜੀ ਸਾਰੇ ਸੰਸਾਰ ਕੁੱਲ ਬ੍ਰਹਮੰਡ ਨੂੰ ਚਲਾ ਰਹੀ ਏ। ਇਸੇ ਤਰ੍ਹਾਂ ਖਾਲਸਾ ਜੀ ਸ਼ਹੀਦ ਸਿੰਘਾਂ ਤੋਂ ਬਲਿਹਾਰੇ ਜਾਣਾ ਏ, ਸਾਡੀਆਂ ਕਈ ਕੁਲਾਂ ਨੂੰ ਤਾਰ ਸਕਦਾ ਏ। ਸ਼ਹੀਦ ਸਿੰਘਾਂ ਤੋਂ ਬਲਿਹਾਰੇ ਜਾਈਏ। ਪਰ ਹੁਣ ਖਾਲਸਾ ਜੀ ਬਲਿਹਾਰੇ ਕਿਵੇਂ ਜਾ ਸਕਦੇ ਹਾਂ ਆਪਾਂ ਸ਼ਹੀਦਾਂ ਸਿੰਘਾਂ ਤੋਂ? ਸ਼ਹੀਦਾਂ ਸਿੰਘਾਂ ਨੂੰ ਖਾਲਸਾ ਜੀ ਜਿਸ ਵੀ ਸ਼ਹੀਦ ਸਿੰਘ ਦੇ ਅਸਥਾਨ ਤੇ ਜਾਓ, ਸ਼ਹੀਦ ਸਿੰਘ ਨੂੰ ਧੰਨ ਕਹਿਣਾ ਹੀ, ਧੰਨ ਕਹਿਣਾ ਹੀ ਚਾਹੀਦਾ ਏ ਤੇ ਘੱਟ ਧੰਨ ਕਿਹਾ ਕਰੋ। ਤੇ ਜਿਵੇਂ ਆਪਾਂ ਹਮੇਸ਼ਾ ਜਪਦੇ ਅਧੀਨ ਧੰਨ ਧੰਨ Baba Deep Singh Sahib ji, ਧੰਨ ਧੰਨ Baba Deep Singh Sahib ji, ਇਸ ਤਰ੍ਹਾਂ ਖਾਲਸਾ ਜੀ ਤੁਸੀਂ ਜਪਦੇ ਰਿਹਾ ਕਰੋ। ਜਦੋਂ ਖਾਲਸਾ ਜੀ ਆਪਾਂ ਇਸ ਤਰ੍ਹਾਂ ਸ਼ਹੀਦਾਂ ਸਿੰਘਾਂ ਦਾ ਨਾਮ ਜਪਦੇ ਹਾਂ ਤਾਂ ਇਹ ਖਾਲਸਾ ਜੀ ਸ਼ਹੀਦਾਂ ਸਿੰਘਾਂ ਤੋਂ ਬਲਿਹਾਰੇ ਜਾਣਾ ਹੀ ਹੁੰਦਾ ਹੈ।
ਜਦੋਂ ਖਾਲਸਾ ਜੀ ਆਪਾਂ ਸ਼ਹੀਦਾਂ ਸਿੰਘਾਂ ਦੇ ਅਸਥਾਨ ਤੇ ਜਾ ਕੇ ਗੁਰਬਾਣੀ ਦਾ ਜਾਪ ਕਰਦੇ ਹਾਂ, ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਤੋਂ ਬਲਿਹਾਰੇ ਜਾਣਾ ਹੀ ਹੋਇਆ। ਖਾਲਸਾ ਜੀ, ਕਿਸੇ ਵੀ ਸ਼ਹੀਦ ਸਿੰਘ ਦੇ ਅਸਥਾਨ ਤੇ ਜਾ ਕੇ ਸੇਵਾ ਕਰਨਾ, ਪਾਠ ਕਰਨਾ, ਸਿਮਰਨ ਕਰਨਾ, ਜਾਪ ਕਰਨਾ, ਧੰਨ ਧੰਨ ਕਹਿਣਾ ਸ਼ਹੀਦਾਂ ਸਿੰਘਾਂ ਨੂੰ ਖਾਲਸਾ ਜੀ ਇਹ ਸ਼ਹੀਦਾਂ ਸਿੰਘਾਂ ਤੋਂ ਬਲਿਹਾਰੇ ਜਾਣਾ ਹੀ ਹੁੰਦਾ। ਇਸ ਤਰ੍ਹਾਂ ਖਾਲਸਾ ਜੀ ਤੁਸੀਂ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਗੁਰਬਾਣੀ ਦਾ ਜਾਪ ਤੇ ਸੇਵਾ ਸਿਮਰਨ ਜ਼ਰੂਰ ਕਰਿਆ ਕਰੋ। ਜੇਕਰ ਖਾਲਸਾ ਜੀ ਤੁਸੀਂ ਚਾਹੁੰਦੇ ਹੋ ਤੁਹਾਡੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਸ਼ਹੀਦਾਂ ਸਿੰਘਾਂ ਦੀ ਬੇਅੰਤ ਕਿਰਪਾ ਰਹੇ, ਤਾਂ ਤੁਸੀਂ ਜ਼ਰੂਰ ਆਪਣੇ ਘਰ ਦੇ ਵਿੱਚ ਪਾਠ ਕਰਨਾ ਸ਼ੁਰੂ ਕਰਨਾ ਏ ਤੇ ਆਪਣੇ ਨਾਲ ਨਾਲ ਹੋਰ ਸੰਗਤਾਂ ਨੂੰ ਵੀ ਤੁਸੀਂ ਗੁਰਬਾਣੀ ਦੇ ਨਾਲ ਜੋੜਨਾ ਹੈ ਤੇ ਗੁਰੂ ਵਾਲੇ ਬਣਾਉਣਾ ਹੈ, ਕਿਉਂਕਿ ਖਾਲਸਾ ਜੀ ਇਸ ਦਾ ਫਲ ਤੁਹਾਨੂੰ ਗੁਰਬਾਣੀ ਦਾ ਜਾਪ ਕਰਨ ਤੋਂ ਵੀ ਵਧੇਰੇ ਮਿਲੇਗਾ। ਤੇ ਇਸੇ ਤਰ੍ਹਾਂ ਖਾਲਸਾ ਜੀ ਜਿਹੜੇ ਭੈਣ ਭਰਾ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਪੈਸੇ ਦੀ ਬਹੁਤ ਕਮੀ ਰਹਿੰਦੀ ਏ, ਅਸੀਂ ਮਿਹਨਤ ਤਾਂ ਕਰਦੇ ਹਾਂ ਪਰ ਪੈਸੇ ਦੀ ਜਿਹੜੀ ਕਮੀ ਏ ਉਹ ਦੂਰ ਨਹੀਂ ਹੁੰਦੀ, ਤਾਂ ਖਾਲਸਾ ਜੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਜਿਹੜੇ ਪਰਸ ਦੇ ਵਿੱਚ ਤੁਸੀਂ ਆਪਣੇ ਪੈਸੇ ਰੱਖਦੇ ਹੋ ਉਸ ਪਰਸ ਦੇ ਵਿੱਚ ਤੁਸੀਂ ਇਹ ਇੱਕ ਚੀਜ਼ ਨੂੰ ਰੱਖ ਲਓਗੇ ਤਾਂ ਖਾਲਸਾ ਜੀ ਤੁਹਾਡੇ ਘਰ ਦੇ ਵਿੱਚ ਤੁਹਾਡੇ ਕੋਲ ਕਦੇ ਵੀ ਪੈਸੇ ਦੀ ਕਮੀ ਨਹੀਂ ਰਹੇਗੀ ਤੇ ਨਾ ਹੀ ਘਰ ਦੇ ਵਿੱਚ ਕਦੇ ਵੀ ਬਰਕਤ ਦੂਰ ਹੋਵੇਗੀ। ਤੇ ਉਹ ਕਿਹੜੀ ਚੀਜ਼ ਹੈ ਖਾਲਸਾ ਜੀ ਜੋ ਸਾਨੂੰ ਆਪਣੇ ਪਰਸ ਦੇ ਵਿੱਚ ਰੱਖਣੀ ਬਹੁਤ ਜ਼ਰੂਰੀ ਏ, ਕਦੋਂ ਤੇ ਕਿਵੇਂ ਤੇ ਕਿੰਨੇ ਸਮੇਂ ਦੇ ਲਈ ਸਾਨੂੰ ਰੱਖਣੀ ਚਾਹੀਦੀ ਏ, ਇਹ ਸਾਰੀ ਵਿਚਾਰ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਤਾਂ ਖਾਲਸਾ ਜੀ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਇਹ ਖਾਲਸਾ ਜੀ ਕੋਈ ਵਹਿਮ ਭਰਮ ਨਹੀਂ ਹੈ, ਇੱਕ ਨਾਰਮਲ ਜਾਣਕਾਰੀ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਉਹ ਵੀ ਇਹ ਬਹੁਤ ਭੈਣ ਭਰਾਵਾਂ ਨੇ ਖੁਦ ਅਜਮਾ ਕੇ ਦੇਖੀ, ਇਸ ਕਰਕੇ ਅਸੀਂ ਤੁਹਾਡੇ ਨਾਲ ਸਾਂਝ ਪਾਉਣ ਲੱਗੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਜਿਹੜੀ ਵੀ ਅਸੀਂ ਜਾਣਕਾਰੀ ਤੁਹਾਡੇ ਨਾਲ ਆਪਣੀਆਂ ਵੀਡੀਓ ਦੇ ਰਾਹੀਂ ਸਾਂਝੀ ਕਰਦੇ ਹਾਂ, ਉਹ ਤੁਹਾਡੇ ਲਈ ਖਾਲਸਾ ਜੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ, ਜਿਸ ਦੇ ਨਾਲ ਖਾਲਸਾ ਜੀ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਨੇ, ਜੇਕਰ ਤੁਸੀਂ ਭਾਵਨਾ ਦੇ ਨਾਲ ਸਹੀ ਤਰੀਕੇ ਦੇ ਨਾਲ ਇਹਨਾਂ ਦੀ ਵਰਤੋਂ ਕਰਦੇ ਹੋ ਤਾਂ। ਇਸ ਦੇ ਨਾਲ ਨਾਲ ਖਾਲਸਾ ਜੀ, ਜੇਕਰ ਤੁਹਾਨੂੰ ਕੋਈ ਪਰੇਸ਼ਾਨੀ ਹੈ, ਮੁਸ਼ਕਲ ਹੈ, ਤਾਂ ਤੁਸੀਂ ਇੱਧਰ ਉੱਧਰ ਭਟਕ ਕੇ ਆਪਣਾ ਪੈਸੇ ਨੂੰ ਖਰਾਬ ਨਾ ਕਰੋ। ਤੁਸੀਂ ਜੋ ਵੀ ਇਹ ਅਸੀਂ ਜਾਣਕਾਰੀ ਤੁਹਾਨੂੰ ਸਾਂਝੀ ਕਰਦੇ ਹਾਂ, ਇਹ ਭੈਣ ਭਰਾਵਾਂ ਦੇ ਵੱਲੋਂ ਅਜਮਾਇਆ ਹੋਇਆ ਤਰੀਕਾ ਹੁੰਦਾ ਏ, ਇੱਕ ਟੋਟਕਾ ਹੁੰਦਾ ਏ ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਸ ਨੂੰ ਤੁਸੀਂ ਕਰਕੇ ਆਪਣੇ ਘਰ ਦੀਆਂ ਮੁਸ਼ਕਲਾਂ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਹੋ। ਇਹ ਸਭ ਤੋਂ ਵੱਡੀ ਚੀਜ਼ ਤਾਂ ਹੁੰਦੀ ਹੈ ਖਾਲਸਾ ਜੀ ਵਿਸ਼ਵਾਸ। ਭਾਵੇਂ ਤੁਸੀਂ ਕੋਈ ਵੀ ਕੰਮ ਕਰਨਾ ਹੈ, ਕਿਸੇ ਵੀ ਤਰ੍ਹਾਂ ਦਾ ਕੰਮ ਕਰਨਾ ਹੈ, ਉਹਨੂੰ ਕਰਨ ਦੇ ਲਈ ਖਾਲਸਾ ਜੀ ਤੁਹਾਡਾ ਵਿਸ਼ਵਾਸ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਕਿਉਂਕਿ ਖਾਲਸਾ ਜੀ ਜੇਕਰ ਤੁਹਾਡੇ ਮਨ ਦੇ ਵਿੱਚ ਵਿਸ਼ਵਾਸ ਤੇ ਸ਼ਰਧਾ ਭਾਵਨਾ ਹੋਵੇਗੀ ਤਾਂ ਤੁਸੀਂ ਪੱਥਰਾਂ ਦੇ ਵਿੱਚੋਂ ਵੀ ਰੱਬ ਨੂੰ ਲੱਭ ਸਕਦੇ ਹੋ। ਜੇਕਰ ਤੁਹਾਡੇ ਮਨ ਦੇ ਵਿੱਚ ਸ਼ਰਧਾ ਭਾਵਨਾ ਤੇ ਭਰੋਸਾ ਨਹੀਂ ਹੋਵੇਗਾ ਤਾਂ ਖਾਲਸਾ ਜੀ, ਜਦੋਂ ਖਾਲਸਾ ਜੀ ਵਿਸ਼ਵਾਸ ਹੀ ਨਾ ਹੋਵੇ ਤੇ ਫਿਰ ਪਰਮਾਤਮਾ ਭਾਵੇਂ ਆਪਣੇ ਸਾਹਮਣੇ ਪ੍ਰਗਟ ਹੋ ਜਾਵੇ, ਆਪਾਂ ਨੂੰ ਫਿਰ ਵੀ ਕੋਈ ਫਰਕ ਨਹੀਂ ਪੈਂਦਾਗਾ। ਸਭ ਤੋਂ ਵੱਡੀ ਗੱਲ ਵਿਸ਼ਵਾਸ ਦੀ ਹੁੰਦੀ ਹੈ। ਅੱਜ ਜੋ ਵੀ ਖਾਲਸਾ ਜੀ ਅਸੀਂ ਉਪਾਅ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਉਸ ਨੂੰ ਕਰਨ ਦੇ ਨਾਲ ਕੋਈ ਵੀ ਚੀਜ਼, ਕੋਈ ਵੀ ਤਾਕਤ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਤੋਂ ਰੋਕ ਨਹੀਂ ਸਕਦੀ। ਉਸ ਦੇ ਲਈ ਖਾਲਸਾ ਜੀ ਕਰਨਾ ਕੀ ਇਹ ਕੋਈ ਬਹੁਤਾ ਜ਼ਿਆਦਾ ਔਖਾ ਨਹੀਂ। ਅਸੀਂ ਕੁਝ ਕੁ ਤੁਹਾਡੇ ਨਾਲ ਚੀਜ਼ਾਂ ਦੀ ਜਾਣਕਾਰੀ ਸਾਂਝੀ ਕਰਾਂਗੇ, ਸਿਰਫ ਤਾਂ ਸਿਰਫ ਉਹਨਾਂ ਨੂੰ ਤੁਸੀਂ ਆਪਣੇ ਪਰਸ ਦੇ ਵਿੱਚ ਰੱਖਣਾ। ਜਿਵੇਂ ਖਾਲਸਾ ਜੀ ਆਪਾਂ ਜਾਣਦੇ ਹੀ ਹਾਂ ਕਿ ਪਰਸ ਤਾਂ ਸਾਰੇ ਹੀ ਆਪਣੇ ਕੋਲ ਰੱਖਦੇ ਨੇ, ਭਾਵੇਂ ਉਹ ਮੇਰੀਆਂ ਭੈਣਾਂ ਹੋਣ ਤੇ ਭਾਵੇਂ ਭਰਾ।
ਹਰ ਇੱਕ ਮਨੁੱਖ ਦੇ ਕੋਲ ਪੈਸੇ ਪਾਉਣ ਦੇ ਲਈ ਪਰਸ ਤਾਂ ਹੁੰਦਾ ਹੀ ਏ। ਤੇ ਜੇਕਰ ਖਾਲਸਾ ਜੀ ਜੋ ਅਸੀਂ 9 ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਉਹ 9 ਤੁਸੀਂ ਨਹੀਂ ਵੀ ਰੱਖ ਸਕਦੇ, 9 ਦੇ ਵਿੱਚੋਂ ਤੁਸੀਂ ਇੱਕ ਚੀਜ਼ ਵੀ ਰੱਖ ਲਓਗੇ ਤਾਂ ਖਾਲਸਾ ਜੀ ਜਿਵੇਂ ਤੁਹਾਨੂੰ ਦੱਸਿਆ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਹੋ ਜਿਹੀ ਤਾਕਤ ਨਹੀਂ ਜੋ ਉਸ ਨੂੰ ਰੋਕ ਸਕੇ। ਬਸ ਤੁਸੀਂ ਇਸ ਨੂੰ ਕਰਨ ਦੇ ਲਈ ਖਾਲਸਾ ਜੀ ਵਿਸ਼ਵਾਸ ਰੱਖਣਾ ਹੈ। ਜਦੋਂ ਆਪਾਂ ਵਿਸ਼ਵਾਸ ਰੱਖ ਕੇ ਕਰ ਲਿਆ ਤਾਂ ਖਾਲਸਾ ਜੀ ਫਿਰ ਉਹ ਆਪਣਾ ਜਿਸ ਚੀਜ਼ ਦੇ ਲਈ ਆਪਾਂ ਇਹ ਉਪਾਅ ਜਾਂ ਕੋਈ ਵੀ ਨੁਸਖਾ ਕਰਦੇ ਹਾਂ, ਫਿਰ ਹੀ ਉਸ ਦਾ ਅਸਰ ਹੁੰਦਾ ਹੈ। ਤੇ ਆਓ ਹੁਣ ਖਾਲਸਾ ਜੀ ਆਪਾਂ ਉਹਨਾਂ 9 ਚੀਜ਼ਾਂ ਦੇ ਬਾਰੇ ਗੱਲ ਕਰਦੇ ਹਾਂ ਕਿ ਉਹ ਕਿਹੜੀਆਂ-ਕਿਹੜੀਆਂ 9 ਚੀਜ਼ਾਂ ਨੇ ਜੋ ਆਪਾਂ ਨੂੰ ਭੁੱਲ ਕੇ ਵੀ ਪਰਸ ਦੇ ਵਿੱਚੋਂ ਨਹੀਂ ਕੱਢਣੀਆਂ ਚਾਹੀਦੀਆਂ, ਪਰਸ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲੀ ਚੀਜ਼ ਖਾਲਸਾ ਜੀ ਕਿ ਤੁਸੀਂ ਆਪਣੇ ਪਰਸ ਦੇ ਵਿੱਚ ਇੱਕ ਛੋਟੀ ਜਿਹੀ ਚਾਂਦੀ ਦੀ ਚਾਬੀ ਬਣਵਾ ਕੇ, ਜਿੰਨੀ ਤੁਹਾਡੇ ਘਰ ਦੀ ਸਮਰੱਥਾ ਏ, ਜਿੰਨੀ ਤੁਹਾਡੀ ਪਹੁੰਚ ਏ, ਉਸ ਤਰੀਕੇ ਦੇ ਨਾਲ ਖਾਲਸਾ ਜੀ ਤੁਸੀਂ ਇੱਕ ਚਾਂਦੀ ਦੀ ਚਾਬੀ ਬਣਵਾ ਲੈਣੀ ਹੈ ਤੇ ਉਸ ਨੂੰ ਆਪਣੇ ਪਰਸ ਦੇ ਵਿੱਚ ਰੱਖਣਾ ਸ਼ੁਰੂ ਕਰ ਦੇਣਾ ਹੈ। ਤੇ ਖਾਲਸਾ ਜੀ ਆਪਾਂ ਅਕਸਰ ਹੀ ਸੁਣਦੇ ਹਾਂ ਕਿ ਜੋ ਚਾਂਦੀ ਹੁੰਦੀ ਹੈ ਉਹ ਮਾਇਆ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਇਸ ਦੇ ਨਾਲ ਨਾਲ ਖਾਲਸਾ ਜੀ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਵੀ ਮਨੁੱਖ ਜਦੋਂ ਇਹ ਚਾਬੀ ਨੂੰ ਆਪਣੇ ਪਰਸ ਦੇ ਵਿੱਚ ਰੱਖਦਾ ਹੈ ਤਾਂ ਉਹਨਾਂ ਨੂੰ ਕਦੇ ਵੀ ਧਨ ਦੀ ਕਮੀ ਨਹੀਂ ਆਉਂਦੀ। ਇਹ ਸੀ ਖਾਲਸਾ ਜੀ ਪਹਿਲੀ ਚੀਜ਼ ਜੋ ਸਾਨੂੰ ਆਪਣੇ ਪਰਸ ਦੇ ਵਿੱਚ ਰੱਖਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤੇ ਇਸ ਤੋਂ ਇਲਾਵਾ ਖਾਲਸਾ ਜੀ ਦੂਸਰੀ ਚੀਜ਼ ਜੋ ਕਿ ਹਨ ਤੁਲਸੀ ਦੇ ਪੱਤੇ। ਖਾਲਸਾ ਜੀ ਤੁਸੀਂ ਤੁਲਸੀ ਦੇ ਪੱਤੇ ਲੈ ਲੈਣੇ ਨੇ, 3 ਤੋਂ 4 ਤੁਲਸੀ ਦੇ ਪੱਤੇ ਤੋੜ ਕੇ ਉਸ ਨੂੰ ਕਾਗਜ਼ ਦੇ ਵਿੱਚ ਰੱਖ ਕੇ ਤੁਸੀਂ ਆਪਣੇ ਪਰਸ ਦੇ ਵਿੱਚ ਰੱਖਣੇ ਨੇ ਜਿੱਥੇ ਤੁਸੀਂ ਪੈਸੇ ਰੱਖਦੇ ਹੋ। ਜਿਵੇਂ ਖਾਲਸਾ ਜੀ ਆਪਣਾ ਕੋਈ ਵੀ ਸ਼ੁਭ ਕੰਮ ਹੁੰਦਾ ਹੈ ਤੇ ਉਸ ਦੇ ਲਈ ਤੁਲਸੀ ਦਾ ਜਿਵੇਂ ਪਾਠ ਪੂਜਾ ਕੀਤਾ ਜਾਂਦਾ ਹੈ, ਤੁਲਸੀ ਦੇ ਪੌਦੇ ਦੀ ਸੇਵਾ ਕੀਤੀ ਜਾਂਦੀ ਹੈ, ਉਸ ਨੂੰ ਪੂਜਾ ਕੀਤੀ ਜਾਂਦੀ ਹੈ ਉਸ ਦੀ, ਉਸੇ ਤਰ੍ਹਾਂ ਖਾਲਸਾ ਜੀ ਇਹ ਜੋ ਤੁਲਸੀ ਦੇ ਪੱਤੇ ਨੇ ਇਹ ਆਪਣੇ ਘਰ ਦੇ ਵਿੱਚ, ਆਪਣੇ ਪਰਸ ਦੇ ਵਿੱਚ ਕਦੇ ਵੀ ਖਾਲਸਾ ਜੀ ਪੈਸਿਆਂ ਦੀ ਕਮੀ ਨਹੀਂ ਆਉਣ ਦਿੰਦੀ।
ਕਿਉਂਕਿ ਆਪਾਂ ਸਾਰੇ ਹੀ ਖਾਲਸਾ ਜੀ ਜਾਣਦੇ ਹਾਂ ਕਿ ਤੁਲਸੀ ਆਪਣੇ ਲਈ ਕਿੰਨੀ ਹੀ ਜ਼ਿਆਦਾ ਚੰਗੀ ਏ ਤੇ ਵਧੀਆ ਮੰਨੀ ਜਾਂਦੀ ਏ। ਤੇ ਵੈਸੇ ਹਰ ਇੱਕ ਘਰ ਦੇ ਵਿੱਚ ਖਾਲਸਾ ਜੀ ਤੁਲਸੀ ਦਾ ਪੱਤਾ ਹੋਣਾ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਇਹ ਸੀ ਖਾਲਸਾ ਜੀ ਦੂਸਰੀ ਚੀਜ਼। ਤੇ ਇਸ ਤੋਂ ਇਲਾਵਾ ਤੀਸਰੀ ਚੀਜ਼ ਬੇਲ ਦਾ ਪੱਤਾ, ਜੋ ਕਿ ਖਾਲਸਾ ਜੀ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਇਸ ਬੇਲ ਪੱਤੇ ਨੂੰ ਖਾਲਸਾ ਜੀ ਤੁਸੀਂ ਆਪਣੇ ਪਰਸ ਦੇ ਵਿੱਚ ਰੱਖਣਾ ਹੈ ਤੇ ਜਦੋਂ ਖਾਲਸਾ ਜੀ ਤੁਸੀਂ ਇਸ ਨੂੰ ਆਪਣੇ ਪਰਸ ਦੇ ਵਿੱਚ ਰੱਖਣਾ ਸ਼ੁਰੂ ਕਰ ਦਿੱਤਾ ਤੇ ਤੁਹਾਡੇ ਘਰ ਦੀ, ਤੁਹਾਡੇ ਆਲੇ ਦੁਆਲੇ ਦੀ, ਤੁਹਾਡੇ ਤੋਂ ਜਿੰਨੀ ਵੀ ਨੈਗੇਟਿਵਿਟੀ ਪ੍ਰੋਬਲਮ ਹੈ, ਨੈਗੇਟਿਵਿਟੀ ਚੀਜ਼ਾਂ ਨੇ, ਉਹ ਸਾਰੀਆਂ ਹੀ ਦੂਰ ਹੋ ਜਾਂਦੀਆਂ ਨੇ। ਤੇ ਜਦੋਂ ਖਾਲਸਾ ਜੀ ਆਪਣੇ ਘਰ ਦੇ ਵਿੱਚੋਂ ਇਹ ਨੈਗੇਟਿਵ ਚੀਜ਼ਾਂ ਦੂਰ ਹੋਣਗੀਆਂ ਤੇ ਆਪਣੇ ਘਰ ਦੇ ਵਿੱਚ ਪੈਸਾ ਹੀ ਪੈਸਾ ਆਵੇਗਾ। ਤੇ ਜਿਵੇਂ ਖਾਲਸਾ ਜੀ ਤੁਹਾਨੂੰ ਦੱਸ ਦਿੰਦੇ ਆ ਕਿ ਤੁਲਸੀ ਦੇ ਪੱਤੇ ਤੇ ਜਿਵੇਂ ਬੇਲ ਦੇ ਪੱਤੇ ਤੁਹਾਨੂੰ ਇੱਕ ਕਾਗਜ਼ ਦੇ ਵਿੱਚ ਹੀ ਵਲੇਟ ਕੇ ਰੱਖਣੇ ਚਾਹੀਦੇ ਨੇ। ਇਸ ਦੇ ਨਾਲ ਨਾਲ ਖਾਲਸਾ ਜੀ ਜੋ ਅਸੀਂ ਇਹ ਚੀਜ਼ਾਂ ਪਰਸ ਦੇ ਵਿੱਚ ਰੱਖਣੀਆਂ ਨੇ, ਉਹਨਾਂ ਤੋਂ ਇਲਾਵਾ ਜੋ ਵੀ ਤੁਹਾਡੀਆਂ ਜ਼ਰੂਰਤਮੰਦ ਚੀਜ਼ਾਂ ਨੇ, ਉਹ ਇਹਨਾਂ ਦੇ ਨਾਲ ਜੋ ਪਰਸ ਦੇ ਵਿੱਚ ਤੁਸੀਂ ਚੀਜ਼ਾਂ ਰੱਖੀਆਂ ਨੇ, ਉਹਨਾਂ ਦੇ ਨਾਲ ਖਾਲਸਾ ਜੀ ਬਿਲਕੁਲ ਵੀ ਟੱਚ ਨਹੀਂ ਹੋਣੇ ਚਾਹੀਦੇ, ਕਿਉਂਕਿ ਇਸ ਦੇ ਨਾਲ ਖਾਲਸਾ ਜੀ ਬਹੁਤ ਜ਼ਿਆਦਾ ਉਲਟ ਅਸਰ ਹੋਣਾ ਵੀ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ। ਇਸ ਦੇ ਨਾਲ ਨਾਲ ਖਾਲਸਾ ਜੀ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਜੇਕਰ ਇਹ ਪੱਤੇ ਸੁੱਕ ਜਾਣ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਤੁਸੀਂ ਖਾਲਸਾ ਜੀ ਉਹਨਾਂ ਨੂੰ ਦੁਬਾਰਾ ਤੋਂ ਚੇਂਜ ਕਰਕੇ ਨਵੇਂ ਰੱਖ ਸਕਦੇ ਹੋ ਤੇ ਉਹਨਾਂ ਪੱਤਿਆਂ ਨੂੰ ਜੋ ਸੁੱਕ ਚੁੱਕੇ ਨੇ, ਉਹਨਾਂ ਨੂੰ ਦੁਬਾਰਾ ਤੋਂ ਵਾਪਸ ਜਾ ਕੇ ਤੁਸੀਂ ਚੇਂਜ ਵੀ ਕਰ ਸਕਦੇ ਹੋ। ਉਹ ਸੁੱਕੇ ਪੱਤਿਆਂ ਨੂੰ ਖਾਲਸਾ ਜੀ ਤੁਸੀਂ ਜਲ ਪ੍ਰਵਾਹ ਕਰਕੇ ਉਹਨਾਂ ਦੀ ਜਗ੍ਹਾ ਤੇ ਤੁਸੀਂ ਨਵੇਂ ਪੱਤੇ ਵੀ ਰੱਖ ਸਕਦੇ ਹੋ। ਇਹ ਸਨ ਖਾਲਸਾ ਜੀ ਤਿੰਨ ਚੀਜ਼ਾਂ। ਤੇ ਜੋ ਚੌਥੇ ਨੰਬਰ ਤੇ ਚੀਜ਼ ਏ ਖਾਲਸਾ ਜੀ, ਜਿਵੇਂ ਖਾਲਸਾ ਜੀ ਆਪਾਂ ਕਈ ਵਾਰ ਹਰਿਮੰਦਰ ਸਾਹਿਬ ਵੀ ਦੇਖਿਆ ਹੈ ਕਿ ਪ੍ਰਕਾਸ਼ ਪੁਰਬ ਦਿਹਾੜੇ ਤੇ ਉੱਪਰ ਦੀ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ ਤੇ ਇਸ ਤਰ੍ਹਾਂ ਖਾਲਸਾ ਜੀ ਉਹ ਫੁੱਲ ਬਹੁਤ ਸਾਰੀਆਂ ਸੰਗਤਾਂ ਦੇ ਝੋਲੀ ਦੇ ਵਿੱਚ ਆ ਜਾਂਦੇ ਨੇ ਤੇ ਉਹ ਆਪਣੇ ਘਰ ਦੇ ਵਿੱਚ ਲਿਜਾ ਕੇ ਬਹੁਤ ਸੋਹਣੇ ਤਰੀਕੇ ਦੇ ਨਾਲ ਸਾਂਭ ਸੰਭਾਲ ਦੇ ਕੇ ਰੱਖਦੇ ਨੇ। ਪਰ ਜਦੋਂ ਖਾਲਸਾ ਜੀ ਇਸ ਤਰ੍ਹਾਂ ਆਪਾਂ ਘਰ ਲੈ ਕੇ ਆਉਣੇ ਆ, ਤੁਸੀਂ ਸਮਝ ਲਓ ਕਿ ਤੁਹਾਡੇ ਤੇ ਪਰਮਾਤਮਾ ਦੀ ਬੇਅੰਤ ਕਿਰਪਾ ਹੈ। ਖਾਲਸਾ ਜੀ ਇਸ ਤਰ੍ਹਾਂ ਜਦੋਂ ਕੋਈ ਵੀ ਤੁਹਾਨੂੰ ਚੀਜ਼ ਗੁਰਦੁਆਰਾ ਸਾਹਿਬ ਤੋਂ ਕਿਤੋਂ ਵੀ ਖਾਲਸਾ ਜੀ ਤੁਹਾਨੂੰ ਮਿਲਦੀ ਏ, ਤੁਸੀਂ ਸਮਝ ਲਓ ਕਿ ਪਰਮਾਤਮਾ ਦਾ ਤੁਹਾਨੂੰ ਇੱਕ ਚੰਗਾ ਵਧੀਆ ਸੰਕੇਤ ਮਿਲਿਆ ਹੈ। ਇਸ ਦੇ ਨਾਲ ਨਾਲ ਖਾਲਸਾ ਜੀ ਸਾਨੂੰ ਪਰਮਾਤਮਾ ਦਾ ਆਸ਼ੀਰਵਾਦ ਮਿਲਦਾ ਹੈ ਤੇ ਜਿੰਨਾ ਸਮਾਂ ਸਾਡੇ ਨਾਲ ਪਰਮਾਤਮਾ ਦਾ ਆਸ਼ੀਰਵਾਦ ਰਹੇਗਾ, ਓਨਾ ਸਮਾਂ ਖਾਲਸਾ ਜੀ ਕੋਈ ਚਾਹ ਕੇ ਵੀ ਸਾਡਾ ਕੋਈ ਬੁਰਾ ਨਹੀਂ ਕਰ ਸਕਦਾ। ਤੇ ਜਿਨ੍ਹਾਂ ਤੇ ਖਾਲਸਾ ਜੀ ਪਰਮਾਤਮਾ ਦੀ ਕਿਰਪਾ ਹੋ ਹੀ ਜਾਂਦੀ ਏ, ਉਹਨਾਂ ਭੈਣ ਭਰਾਵਾਂ ਨੂੰ ਕੀ, ਉਸ ਪਰਿਵਾਰ ਤੇ ਖਾਲਸਾ ਜੀ ਕੋਈ ਚਾਹ ਕੇ ਵੀ ਉਹਨਾਂ ਦਾ ਵਾਲ ਵਿੰਗਾ ਨਹੀਂ ਕਰ ਸਕਦਾ। ਇਸ ਤੋਂ ਇਲਾਵਾ ਖਾਲਸਾ ਜੀ ਤੁਸੀਂ ਆਪਣੇ ਪਰਸ ਦੇ ਵਿੱਚ ਚੌਲਾਂ ਦੇ ਦਾਣੇ ਜੋ 5 ਤੋਂ 7 ਇੰਨੇ ਕੁ ਜ਼ਰੂਰ ਰੱਖਣੇ ਚਾਹੀਦੇ ਨੇ, ਕਿਉਂਕਿ ਖਾਲਸਾ ਜੀ ਇਹ ਬਹੁਤ ਹੀ ਵਧੀਆ ਮੰਨਿਆ ਜਾਂਦਾ ਹੈ। ਤੇ ਖਾਲਸਾ ਜੀ ਜਦੋਂ ਸਾਨੂੰ ਇਹਨਾਂ ਛੋਟੇ-ਛੋਟੇ ਉਪਾਅ ਦੇ ਨਾਲ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ ਤਾਂ ਖਾਲਸਾ ਜੀ ਇਹਨਾਂ ਨੂੰ ਕਰਨ ਦੇ ਨਾਲ ਵੀ ਕਦੇ ਕਿਸੇ ਦਾ ਬੁਰਾ ਨਹੀਂ ਹੁੰਦਾ। ਇਸ ਕਰਕੇ ਇਹ ਕੋਈ ਜਾਦੂ ਟੂਣਾ ਨਹੀਂ ਹੁੰਦਾ, ਇਹ ਇੱਕ ਸਿੰਪਲ ਛੋਟਾ ਜਿਹਾ ਟੋਟਕਾ ਹੁੰਦਾ ਜਿਸ ਦੇ ਨਾਲ ਬਹੁਤ ਹੀ ਜ਼ਿਆਦਾ ਖਾਲਸਾ ਜੀ ਭੈਣ ਭਰਾਵਾਂ ਨੂੰ ਫਾਇਦਾ ਵੀ ਹੁੰਦਾ ਹੈ। ਜਿਵੇਂ ਖਾਲਸਾ ਜੀ ਜਦੋਂ ਆਪਣੇ ਘਰ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਨੇ, ਆਪਾਂ ਇੱਧਰ ਉੱਧਰ ਰਸਤਿਆਂ ਤੇ ਭਟਕਦੇ ਹਾਂ ਤੇ ਜਿਸ ਦੇ ਨਾਲ ਆਪਣਾ ਬਿਨਾਂ ਵਜ੍ਹਾ ਤੋਂ ਇੰਨਾ ਖਰਚਾ ਹੋ ਜਾਂਦਾ ਹੈ, ਪੈਸਾ ਲੱਗ ਜਾਂਦਾ ਹੈ। ਤੇ ਜੋ ਖਾਲਸਾ ਜੀ ਇਹ ਇੱਕ ਸਿੰਪਲ ਤੇ ਘਰੇਲੂ ਜੋ ਇੱਕ ਛੋਟਾ ਜਿਹਾ ਟੋਟਕਾ ਉਪਾਅ ਜਿਸ ਨੂੰ ਕਰਨ ਦੇ ਨਾਲ ਖਾਲਸਾ ਜੀ ਜਿਹੜੇ ਆਪਣੇ ਦੁੱਖ ਦੂਰ ਹੋਣੇ ਨੇ ਉਹ ਤਾਂ ਹੋਣੇ ਹੀ ਹੋਣੇ ਨੇ। ਤਾਂ ਖਾਲਸਾ ਜੀ ਜਿਹੜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਣੀ ਉਸ ਬਾਰੇ ਤਾਂ ਆਪਾਂ ਕੁਝ ਜਾਣ ਹੀ ਨਹੀਂ ਸਕਦੇ, ਕਿਉਂਕਿ ਪਰਮਾਤਮਾ ਦੀ ਕਿਰਪਾ ਬੇਅੰਤ ਹੁੰਦੀ ਹੈ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਤੁਸੀਂ ਚੌਲਾਂ ਦੇ ਦਾਣੇ ਪਰਸ ਦੇ ਵਿੱਚ ਰੱਖੋਗੇ ਤੇ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਜਿਹੜਾ ਪਰਸ ਸੀ ਉਹ ਕਦੇ ਵੀ ਖਾਲੀ ਨਹੀਂ ਹੋਵੇਗਾ। ਜਿਵੇਂ ਪਹਿਲਾਂ ਤੁਹਾਨੂੰ ਵਰਤਣ ਦੇ ਸਮੇਂ, ਕੁਝ ਲੈਣ ਦੇ ਸਮੇਂ ਚੀਜ਼ ਬਹੁਤ ਜ਼ਿਆਦਾ ਤੁਹਾਡੀ ਘੱਟ ਆਉਂਦੀ ਸੀ, ਜਿਸ ਦੇ ਨਾਲ ਖਾਲਸਾ ਜੀ ਤੁਹਾਡੇ ਘਰ ਪਰਿਵਾਰ ਦੀ ਜ਼ਰੂਰਤ ਵੀ ਪੂਰੀ ਨਹੀਂ ਸੀ ਹੁੰਦੀ। ਇਸ ਕਰਕੇ ਤੁਹਾਨੂੰ ਕੰਜੂਸੀ ਕਰਨੀ ਪੈਂਦੀ ਸੀ, ਜਿਸ ਕਰਕੇ ਹੁਣ ਤੁਸੀਂ ਇਹ ਉਪਾਅ ਨੂੰ, ਚੌਲਾਂ ਨੂੰ ਜਦੋਂ ਤੋਂ ਆਪਣੇ ਪਰਸ ਦੇ ਵਿੱਚ ਰੱਖਣਾ ਸ਼ੁਰੂ ਕਰ ਦਓਗੇ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ। ਤੇ ਜਦੋਂ ਵੀ ਕੋਈ ਤੁਸੀਂ ਚੀਜ਼ ਲੈਣੀ ਹੋਵੇਗੀ ਤਾਂ ਉਸ ਦੇ ਲਈ ਖਾਲਸਾ ਜੀ ਤੁਹਾਨੂੰ ਕੰਜੂਸੀ ਨਹੀਂ ਕਰਨੀ ਪੈਣੀ।
ਕਿਉਂਕਿ ਪੈਸੇ ਦੀ ਕਮੀ ਦੇ ਕਰਕੇ ਖਾਲਸਾ ਜੀ ਕਈ ਵਾਰ ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਚੀਜ਼ ਲੈਣ ਜਾਂਦੇ ਹਾਂ ਤਾਂ ਆਪਾਂ ਆਪਣੇ ਪਰਸ ਦੇ ਵਿੱਚ ਜਦੋਂ ਝਾਤੀ ਮਾਰਦੇ ਹਾਂ ਤਾਂ ਉਸ ਦੇ ਨਾਲ ਆਪਾਂ ਆਪਣੇ ਮਨ ਨੂੰ ਮਾਰ ਲੈਂਦੇ ਹਾਂ, ਕਿਉਂਕਿ ਪੈਸਾ ਪਰਸ ਦੇ ਵਿੱਚ ਦਿਖਾਈ ਨਹੀਂ ਦਿੰਦਾ। ਸਿਰਫ ਇਹ ਜੋ ਚੀਜ਼ਾਂ ਹੁੰਦੀਆਂ ਨੇ ਪੈਸੇ ਦੀ ਕਮੀ ਦੇ ਕਰਕੇ ਹੀ ਹੁੰਦੀਆਂ ਨੇ। ਤੇ ਇਹ ਇੱਕ ਛੋਟੇ ਜਿਹੇ ਉਪਾਵਾਂ ਦੇ ਨਾਲ ਖਾਲਸਾ ਜੀ ਜੇਕਰ ਸਾਡੀਆਂ ਇਹ ਪਰੇਸ਼ਾਨੀਆਂ ਦੂਰ ਹੁੰਦੀਆਂ ਨੇ ਤੇ ਸਾਨੂੰ ਹੋਰ ਕੀ ਚਾਹੀਦਾ। ਇਹ ਸਨ ਖਾਲਸਾ ਜੀ ਪੰਜ ਚੀਜ਼ਾਂ ਤੇ ਛੇਵੀਂ ਚੀਜ਼ ਜੋ ਸਾਨੂੰ ਪਰਸ ਦੇ ਵਿੱਚ ਰੱਖਣੀ ਚਾਹੀਦੀ ਏ ਉਹ ਏ, ਉਸ ਦੇ ਲਈ ਖਾਲਸਾ ਜੀ ਇੱਕ ਅਸ਼ੋਕਾ ਦਾ ਦਰਖਤ ਹੁੰਦਾ ਏ, ਉਸ ਦਾ ਇੱਕ ਤੁਸੀਂ ਪੱਤਾ ਲੈ ਲੈਣਾ ਹੈ ਤੇ ਉਸ ਦੇ ਉੱਪਰ ਤੁਸੀਂ ਕੋਈ ਵੀ ਗੁਰੂ ਮੰਤਰ ਦਾ ਜਾਪ ਜਾਂ ਫਿਰ ਜਿਹੜੇ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦਾ ਨਾਮ ਲਿਖ ਸਕਦੇ ਹੋ। ਜਾਂ ਫਿਰ ਖਾਲਸਾ ਜੀ ਜਿਹੜੇ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦਾ ਕੋਈ ਵੀ ਸ਼ਬਦ ਤੁਸੀਂ, ਕੋਈ ਵੀ ਚੀਜ਼ ਤੁਸੀਂ ਲਿਖ ਕੇ ਆਪਣੇ ਪਰਸ ਦੇ ਵਿੱਚ ਰੱਖ ਲੈਣੀ ਹੈ। ਤੇ ਇਸ ਪੱਤੇ ਤੇ ਖਾਲਸਾ ਜੀ ਪੱਤੇ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੈ ਕਿ ਉਹ ਸਾਰੇ ਤੁਹਾਡੇ ਵਿਗੜੇ ਹੋਏ ਕੰਮਾਂ ਨੂੰ ਬਣਾਵੇਗਾ। ਜਿਵੇਂ ਤੁਹਾਡੀ ਕੁੰਡਲੀ ਦੇ ਵਿੱਚ ਹੀ ਖਾਲਸਾ ਜੀ ਪੈਸੇ ਦੀ ਕਮੀ ਹੋਵੇ, ਧਨ ਯੋਗ ਨਾ ਹੋਵੇ, ਤਾਂ ਇਹ ਪੱਤਾ ਹੈ ਜੋ ਖਾਲਸਾ ਜੀ ਇਹ ਕੋਈ ਨਾ ਕੋਈ ਐਸੀ ਸਕੀਮ ਲਗਾ ਕੇ ਤੁਹਾਡੀ ਕੁੰਡਲੀ ਦੇ ਵਿੱਚ ਪੈਸੇ ਧਨ ਦੀ ਕਮੀ ਨੂੰ ਦੂਰ ਕਰਕੇ ਇਸ ਦੇ ਯੋਗ ਬਣਾ ਦਿੰਦਾ ਹੈ। ਇਸ ਕਰਕੇ ਖਾਲਸਾ ਜੀ ਤੁਸੀਂ ਇਸ ਪੱਤੇ ਨੂੰ ਲੱਭ ਕੇ ਜ਼ਰੂਰ ਆਪਣੇ ਪਰਸ ਦੇ ਵਿੱਚ ਰੱਖੋ। ਜੇਕਰ ਤੁਹਾਡੇ ਪਰਸ ਦੇ ਵਿੱਚ ਪੈਸਾ ਹੋਵੇਗਾ ਤਾਂ ਤੁਹਾਡੇ ਘਰ ਦੇ ਵਿੱਚ ਤਾਂ ਪੈਸਾ ਫਿਰ ਆਵੇਗਾ ਹੀ ਆਵੇਗਾ। ਤੇ ਜਿਸ ਦੇ ਨਾਲ ਖਾਲਸਾ ਜੀ ਤੁਹਾਡਾ ਜਿਹੜਾ ਪਰਸ ਏ ਉਹ ਹਮੇਸ਼ਾ ਲਈ ਪੈਸਿਆਂ ਦੇ ਨਾਲ ਭਰਿਆ ਰਹੇਗਾ। ਇਹ ਸਨ ਅੱਠ ਚੀਜ਼ਾਂ ਤੇ ਸੱਤਵੀਂ ਚੀਜ਼ ਇਹ ਹੁੰਦੀ ਏ ਖਾਲਸਾ ਜੀ, ਤੇ ਉਸ ਦੇ ਲਈ ਖਾਲਸਾ ਜੀ ਜੋ ਸਿੱਕੇ ਹੁੰਦੇ ਨੇ 5 ਦਾ, 2 ਦਾ, 10 ਦਾ, ਉਹ ਤੁਹਾਨੂੰ ਆਪਣੇ ਪਰਸ ਦੇ ਵਿੱਚ ਜ਼ਰੂਰ ਰੱਖਣੇ ਚਾਹੀਦੇ ਨੇ। ਇਸ ਨੂੰ ਰੱਖਣ ਤੋਂ ਪਹਿਲਾਂ ਖਾਲਸਾ ਜੀ ਤੁਸੀਂ ਕੱਚਾ ਦੁੱਧ ਲੈਣਾ, ਉਸ ਦੇ ਵਿੱਚ ਪਾਣੀ ਪਾ ਕੇ ਇਸ ਨੂੰ ਸਿੱਕਿਆਂ ਨੂੰ ਕੁਝ ਘੰਟਿਆਂ ਦੇ ਲਈ ਉਸ ਦੇ ਵਿੱਚ ਤੁਸੀਂ ਡੁਬੋ ਕੇ ਰੱਖ ਦੇਣਾ। ਜਦੋਂ ਤੁਸੀਂ ਖਾਲਸਾ ਜੀ ਇਹਨਾਂ ਨੂੰ ਕੱਚੇ ਦੁੱਧ ਦੇ ਵਿੱਚ 1 ਘੰਟੇ ਦੇ ਤੱਕ ਵੀ ਤੁਸੀਂ ਡੁਬੋ ਕੇ ਰੱਖੋਗੇ ਤਾਂ ਇਹ ਜਾਗਰੂਕ ਐਕਟੀਵੇਟ ਹੋ ਜਾਣਗੇ, ਕਿਉਂਕਿ ਰੱਖਣ ਤੋਂ ਪਹਿਲਾਂ ਖਾਲਸਾ ਜੀ ਐਕਟੀਵੇਟ ਕਰਨਾ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇਸ ਤਰ੍ਹਾਂ ਰੱਖਣ ਦੇ ਨਾਲ ਜੋ ਖਾਲਸਾ ਜੀ ਤੁਹਾਡੇ ਨਾਲ ਹੋਵੇਗਾ, ਜੋ ਤੁਹਾਨੂੰ ਪਤਾ ਲੱਗੇਗਾ ਖਾਲਸਾ ਜੀ, ਉਹ ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ।
ਕਿਉਂਕਿ ਖਾਲਸਾ ਜੀ ਇਸ ਦੇ ਨਾਲ ਬਹੁਤ ਭੈਣ ਭਰਾਵਾਂ ਨੂੰ ਬਹੁਤ ਫਾਇਦਾ ਹੋਇਆ ਤੇ ਤੁਸੀਂ ਵੀ ਇਸ ਨੂੰ ਜ਼ਰੂਰ ਅਜਮਾ ਕੇ ਦੇਖਿਓ ਤੁਹਾਨੂੰ ਇਸ ਚੀਜ਼ ਦਾ ਕਿੰਨਾ ਕੁ ਫਲ ਮਿਲਦਾ ਹੈ। ਇਸ ਤੋਂ ਇਲਾਵਾ ਖਾਲਸਾ ਜੀ ਅੱਠਵਾਂ ਤੇ ਲਾਸਟ ਜੋ ਤੁਸੀਂ ਆਪਣੇ ਪਰਸ ਦੇ ਵਿੱਚ ਤੁਲਸੀ ਦੀ ਜੜ ਨੂੰ ਜ਼ਰੂਰ ਰੱਖਣਾ ਹੈ। ਪਹਿਲਾਂ ਤਾਂ ਖਾਲਸਾ ਜੀ ਉਸ ਜੜ ਨੂੰ ਪੁੱਟ ਕੇ ਧੋ ਕੇ ਚੰਗੀ ਤਰ੍ਹਾਂ ਸੁਕਾ ਲੈਣਾ ਤੇ ਉਹ ਜੋ ਤੁਲਸੀ ਦੇ ਪੱਤੇ ਦੀ ਜਿਹੜੀ ਡੰਡੀ ਹੋਵੇਗੀ ਖਾਲਸਾ ਜੀ, ਉਸ ਨੂੰ ਤੁਸੀਂ ਇੱਕ ਕਾਗਜ਼ ਦੇ ਵਿੱਚ ਪਾ ਕੇ ਆਪਣੇ ਪਰਸ ਦੇ ਵਿੱਚ ਜ਼ਰੂਰ ਰੱਖ ਲੈਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਖਾਲਸਾ ਜੀ ਤੁਹਾਡੇ ਤੇ ਮਾਤਾ ਲਕਸ਼ਮੀ ਜੀ ਦੀ ਇੰਨੀ ਕਿਰਪਾ ਹੋਵੇਗੀ ਕਿ ਚਾਰ ਪਾਸਿਆਂ ਤੋਂ ਹੀ ਤੁਹਾਨੂੰ ਧਨ ਆਉਣਾ ਸ਼ੁਰੂ ਹੋ ਜਾਵੇਗਾ। ਇਹ ਖਾਲਸਾ ਜੀ ਸਿਰਫ ਕਹਿਣ ਦੀ ਗੱਲ ਹੀ ਨਹੀਂ ਹੁੰਦੀ, ਇਸ ਤਰ੍ਹਾਂ ਕਰਨ ਦੇ ਨਾਲ ਖਾਲਸਾ ਜੀ ਸਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਨਹੀਂ ਆਉਂਦੀ, ਸਾਡੇ ਘਰ ਦੇ ਵਿੱਚ ਬਰਕਤ ਆਉਂਦੀ ਏ ਤੇ ਖਾਲਸਾ ਜੀ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਪੈਦਾ ਨਹੀਂ ਹੁੰਦੀ। ਤੇ ਇਸ ਨੂੰ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ ਖਾਲਸਾ ਜੀ, ਉਹ ਅਸੀਂ ਸਾਰੀ ਜਾਣਕਾਰੀ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝੀ ਕੀਤੀ ਏ। ਤੇ ਜੇਕਰ ਖਾਲਸਾ ਜੀ ਇਸ ਚੀਜ਼ ਨੂੰ ਨੈਗੇਟਿਵਿਟੀ ਦੇ ਤੌਰ ਤੇ, ਇੱਕ ਮਜ਼ਾਕ ਦੇ ਤੌਰ ਤੇ ਕਰੋਗੇ ਤਾਂ ਖਾਲਸਾ ਜੀ ਇਸ ਦਾ ਤੁਹਾਨੂੰ ਨੁਕਸਾਨ ਵੀ ਹੋ ਸਕਦਾ ਹੈ। ਜੇਕਰ ਤੁਸੀਂ ਇਹ ਸਭ ਤੋਂ ਫਾਇਦਾ ਚਾਹੁੰਦੇ ਹੋ ਤਾਂ ਜਿਸ ਤਰੀਕੇ ਦੇ ਨਾਲ ਤੁਹਾਨੂੰ ਇਹ ਇੱਕ ਛੋਟੇ ਜਿਹੇ ਉਪਾਅ ਦੱਸੇ ਨੇ, ਸਾਂਝੇ ਕੀਤੇ ਨੇ, ਤਾਂ ਉਹਨਾਂ ਨੂੰ ਜ਼ਰੂਰ ਸ਼ਰਧਾ ਤੇ ਭਾਵਨਾ ਰੱਖ ਕੇ ਕਰੋ। ਤੁਹਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਖਾਲਸਾ ਜੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਵੇਗੀ। ਹੁਣ ਕਈ ਭੈਣ ਭਰਾ ਇਸ ਚੀਜ਼ ਨੂੰ ਸੋਚਦੇ ਨੇ ਕਿ ਅਸੀਂ ਵਹਿਮ ਭਰਮ ਨਹੀਂ ਕਰਦੇ, ਵਹਿਮ ਭਰਮ ਦੇ ਵਿੱਚ ਨਹੀਂ ਪੈਣਾ, ਤੇ ਇਹ ਕੋਈ ਵਹਿਮ ਭਰਮ ਨਹੀਂ ਹੈ ਤੇ ਨਾ ਹੀ ਖਾਲਸਾ ਜੀ ਅਸੀਂ ਕਿਸੇ ਨੂੰ ਵਹਿਮ ਭਰਮ ਦੇ ਵਿੱਚ ਪਾਉਣੇ ਆ। ਸੋ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ।
ਧੰਨ ਧੰਨ Baba Deep Singh Sahib ji ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh Sahib ji ਸਾਰੇ ਹੀ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੇ ਭੈਣ ਭਰਾਵਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ, ਸਾਰੇ ਸੰਸਾਰ ਨੂੰ ਲੰਬੀਆਂ ਉਮਰਾਂ ਬਖਸ਼ਣੀਆਂ। ਸੋ ਖਾਲਸਾ ਜੀ, ਜਿੰਨਾ ਵੀ ਹੋ ਸਕੇ ਗੁਰਬਾਣੀ ਦੇ ਨਾਲ ਜੋੜੋ, ਵੱਧ ਤੋਂ ਵੱਧ ਸੰਗਤਾਂ ਨੂੰ ਜੋੜੋ ਤੇ ਗੁਰੂ ਵਾਲੇ ਬਣੋ। ਖਾਲਸਾ ਜੀ, ਜਿੰਨਾ ਤੁਸੀਂ ਗੁਰਬਾਣੀ ਦਾ ਜਾਪ ਕਰੋਗੇ, ਓਨਾ ਹੀ ਤੁਹਾਡੇ ਬੱਚੇ ਇਸ ਸਹੀ ਰਸਤੇ ਤੇ ਆਉਣਗੇ। ਪਰ ਜੇਕਰ ਖਾਲਸਾ ਜੀ ਤੁਸੀਂ ਆਪਣੇ ਬੱਚਿਆਂ ਨੂੰ ਗੁਰੂ ਬਾਰੇ ਨਹੀਂ ਦੱਸ ਰਹੇ ਹੋ, ਤੁਸੀਂ ਪਾਠ ਤੇ ਨਹੀਂ ਲਗਾ ਰਹੇ, ਤਾਂ ਇਹ ਚੀਜ਼ ਦੀ ਤੁਸੀਂ ਬਹੁਤ ਵੱਡੀ ਗਲਤੀ ਕਰਦੇ ਹੋ। ਗੁਰਬਾਣੀ ਦੇ ਨਾਲ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜ਼ਰੂਰ ਜੋੜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।